ਬਜ਼ੁਰਗ ਦੀ ਕੁੱਟਮਾਰ ਦੀ ਵੀਡਿਓ ਵਾਇਰਲ ਹੋਣ ਤੋਂ ਬਾਅਦ ਆਰੋਪੀਆਂ ਖਿਲਾਫ ਮੁਕੱਦਮਾ ਹੋਇਆ ਦਰਜ। ਕਾਦੀਆਂ ਦੇ ਮੁਹੱਲਾ ਧਰਮਪੁਰਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਥਾਣਾ ਕਾਦੀਆਂ ਵਿਖੇ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕਰ ਲਈ ਗਈ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ ਕਾਦੀਆਂ ਨੇ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਡੇ ਕੋਲ ਇੱਕ ਦਰਖਾਸਤ ਮੰਗਲਦਾਸ ਪੁੱਤਰ ਲੇਟ ਮੋਹਨਮਲ ਵਾਸੀ ਮੁਹੱਲਾ ਧਰਮਪੁਰਾ ਵੱਲੋਂ ਪ੍ਰਾਪਤ ਹੋਈ ਹੈ, ਜਿਸ ਵਿੱਚ ਮੰਗਲਦਾਸ ਨੇ ਕਿਹਾ ਕਿ ਮੇਰੇ ਨਾਲ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ। ਇਸ ਸੰਬੰਧੀ ਆਰੋਪੀਆਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਸ ਕੁੱਟਮਾਰ ਨਾਲ ਕੋਈ ਸੰਬੰਧ ਨਹੀਂ ਹੈ, ਸਾਡੇ ਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਮੇਰਾ ਨਾਮ ਮੋਨਿਕਾ ਜੀ, ਮੈਂ ਤਰਸੇਮ ਕੁਮਾਰ ਦੀ ਵਾਈਫ ਹਾਂ। ਮੈਂ ਇੱਥੇ ਆਪਣੇ ਘਰ ਰਹਿੰਦੀ ਹਾਂ। ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਿੜ ਕੇ ਜਾਂਦਾ। ਦੋ ਸਾਲ ਹੋ ਗਏ ਮੇਰੇ ਹਸਬੰਡ ਦਾ ਟ੍ਰਾਂਸਪਲਾਂਟ ਹੋਇਆ। ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਡ ਨੂੰ। ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾਂ ਬਲੋਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੇ ਗਈ ਹੈ। ਪਹਿਲਾਂ ਮੈਂ ਆਪੇ ਕੰਮ ਕਰਦੀ ਸੀ, ਪਾਣੀ ਕੱਢ ਦਿੰਦੀ ਸੀ। ਹੁਣ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕੰਮਾਂ ਵਾਲੀਆਂ ਲਾਈਆਂ। ਕੰਮਾਂ ਵਾਲੀਆਂ ਕਦੀ ਪਾਣੀ ਕੱਢ ਦਿੰਦੀਆਂ, ਕਦੀ ਨਹੀਂ ਕੱਢਦੀਆਂ। ਮੈਨੂੰ ਕਹਿੰਦਾ ਤੇਰੇ ਕੋਲੋਂ ਹੁੰਦਾ ਠੀਕ ਹੈ, ਨਹੀਂ ਹੁੰਦਾ ਤੇ ਘਰ ਚੁੱਕ ਕੇ ਇੱਥੋਂ ਦੌੜ ਜਾ। ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ। ਮੈਂ ਮੈਂ ਘਰ ਚੁੱਕ ਕੇ ਮੈਂ ਕਿੱਥੇ ਦੌੜ ਜਾ? ਮੇਰੇ ਨਾਲ ਬਹਿਸੋ ਬਹਿਸੀ ਕੀਤੀ ਹੈ ਇਹਨੇ, ਬੜੀ ਬੋਲ ਬੋਲਿਆ ਬੜਾ ਵਾ। ਮੇਰੇ ਹਸਬੰਡ ਆਏ ਆ, ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ। ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ। ਉਹ ਦੁਕਾਨ ਤੋਂ ਆਏ ਆ, ਇੱਥੇ ਖੜਾ ਸੀ। ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ। ਕਹਿੰਦਾ ਆ ਕੇ ਤੇ ਮੈਨੂੰ ਮਾਰੋ, ਫਿਰ ਤੁਹਾਨੂੰ ਮੈਂ ਦੱਸਾਂਗਾ ਕਿ ਤੁਹਾਡਾ ਕੀ ਬਣਦਾ ਵਾ। ਆ ਕੇ ਤੇ ਮੈਨੂੰ ਮਾਰੋ, ਇਹ ਤੁਹਾਨੂੰ ਹੁਣ ਮੈਂ ਸਵਾਦ ਦੱਸਾਂਗਾ। ਇਹ ਕੁਛ ਇਹਨੇ ਸਾਡੇ ਨਾਲ ਕੀਤਾ ਹੈ। ਅਸੀਂ ਹਰਾਸਮੈਂਟ ਜਰਨ ਦੇ ਨਹੀਂ ਹੈਗੇ। ਮੇਰਾ ਹਸਬੰਡ ਘੰਟੇ ਘੰਟੇ ਬਾਅਦ ਦਵਾਈਆਂ ਖਾਂਦਾ ਹੈ, ਮੈਂ ਦਵਾਈਆਂ ਤੇ ਲੱਗੀ ਹੋਈ ਹਾਂ ਤੇ ਅਸੀਂ ਨਹੀਂ।
ਇਹਦੇ ਅਸਲੀ ਪ- ਪ- ਮੁੰਡਾ, ਉਹਦੇ ਨਾਲ ਗੱਲਬਾਤ ਕੀ ਹੈ? ਮਤਲਬ ਚੰਗਾ
ਆਪਣੇ ਆਪਣੇ ਮੁੰਡੇ ਦੇ ਬੁਲਾਉਂਦੇ ਨਹੀਂ, ਰੋਟੀ ਨੀ ਦਿੰਦੇ ਇਹਨੂੰ। ਇਹਨੂੰ ਨਾ ਬੁਲਾਉਂਦੇ ਨਾ ਖਵਾਉਂਦੇ। ਇੱਥੇ ਇਕੱਲਾ ਰਹਿੰਦਾ, ਸ਼ਦਾਈਆਂ ਵਾਂਗਰ ਫਿਰਦਾ, ਨਾ ਇਹਨੂੰ ਪੁੱਛਦੇ ਆ। ਇੱਥੇ ਇਕੱਲਾ ਹੀ ਰਹਿੰਦਾ। ਗਲੀ ਮਹੱਲੇ ਵਾਲੇ ਇਹਨੂੰ ਪਾਣੀ ਦਿੰਦੇ। ਗਲੀ ਮਹੱਲੇ ਵਾਲੇ ਸਾਡੇ ਕੋਲ ਮੰਗ ਮੰਗ ਚਾਵਾਂ ਪੀਂਦਾ, ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂਦਾ, ਪਾਣੀ ਪੀਂਦਾ, ਰੋਟੀ ਖਾਂਦਾ। ਇੱਥੇ ਇਹਨੂੰ ਉਹਦੇ ਆਪਣੇ ਮੂੰਹ ਪੁੱਤਰ ਕੋਈ ਨਹੀਂ ਪੁੱਛਦਾ, ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵਾ।
ਉਹ ਵੀ ਕੁੱਟਮਾਰ ਕਰਦੇ ਨੇ?
ਵੱਡਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ। ਇੱਕ ਦਿਨ ਚੰਗੀ ਲੜਾਈ ਹੋਈ ਏ, ਉਹਨੇ ਛੋਟੇ ਨੇ ਫੜ ਕੇ ਚਪੇੜਾਂ ਮਾਰੀਆਂ ਤੇ ਸੋਟੀ ਅਜੇ ਵੀ ਇੱਥੇ ਪਈ ਏ। ਕਹਿੰਦਾ ਸੀ ਮੈਂ ਲੱਤਾਂ ਤੋੜ ਦੇ। ਮੇਰਾ ਆਦਮੀ ਗਿਆ ਛਡਾਣ, ਉਹਦੇ ਏਡਾ ਐਡਾ ਵੱਡਾ ਕੱਟ ਢਿੱਡ ਤੇ ਆਪਰੇਸ਼ਨ ਹੋਇਆ। ਉਹ ਫੇਰ ਵੀ ਇਹਨੂੰ ਜੱਫਾ ਮਾਰ ਕੇ ਤੇ ਇਹਨੂੰ ਮੰਗ ਇਹਦੇ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ, ਐਵੇਂ ਤੈਨੂੰ ਮਾਰ ਦੇਗਾ, ਸੱਟਾਂ ਮਾਰ ਦੇਗਾ ਤੇ ਕੀ। ਤੇ ਲੈ ਗਏ ਅੰਦਰ ਤੇ ਇਹਦੇ ਮੁੰਡੇ ਕੋ ਬਚਾਇਆ। ਉਲਟਾ ਅੱਜ ਵੇਖੋ ਸਾਡੇ ਉੱਤੇ ਕੀ ਕੁਛ ਕਰਦਾ ਪਿਆ। ਉਲਟਾ ਸਾਡੇ ਤੇ ਹੀ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਜਿੱਦਾਂ ਝੂਠਾ ਪਰਚਾ ਤੁਹਾਡੇ ਤੇ ਹੈ, ਤੁਹਾਡੀ ਕੀ ਸਰਕਾਰ ਤੋਂ ਮੰਗ ਹੈ?
ਅਸੀਂ ਤੇ ਇਹੀ ਕਹਿੰਦੇ ਕਿ ਸਾਡਾ ਜਿਹੜਾ ਸਾਨੂੰ ਫਸਾਉਂਦਾ ਪਿਆ, ਅਸੀਂ ਇੰਨੀ ਹਰਾਸਮੈਂਟ ਨਹੀਂ ਜਰ ਸਕਦੇ ਹੈਗੇ। ਅਸੀਂ ਨਹੀਂ ਜਰਨ ਯੋਗ ਹੈਗੇ, ਨਾ ਹੀ ਇਹਨਾਂ ਕੰਜਰਖਾਨੇ 'ਚ ਅੱਜ ਤੱਕ ਕਦੀ ਪਏ ਆ ਗਲਤ ਗੱਲਾਂ 'ਚ। ਅੱਜ ਤੱਕ ਸਾਰੀ ਮੇਰੀ ਉਮਰ ਭਲਮਾਨਸੀ 'ਚ ਨਿਕਲ ਗਈ ਆ, ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾੜੀ ਕੀਤੀ ਨਾ ਕੁਛ। ਇਹਨੇ ਤੇ ਬਿਨਾਂ ਵਜ੍ਹਾ ਹੀ ਆ ਕੇ ਸਾਨੂੰ ਬਿਨਾਂ ਵਜ੍ਹਾ ਹੀ ਆ ਕੇ ਘਸੀਟ ਲਿੱਤਾ ਹੈ, ਆਪਣੇ ਪਾਗਲਪਨ 'ਚ ਸਾਨੂੰ ਘਸੀਟ ਲਿੱਤਾ।
ਹੋਈ ਹੈ ਕੀ ਇਹਦੇ ਬਾਰੇ?
ਕੱਲ ਮਿਤੀ ਤੇਰਾਂ ਚਾਰ ਚੌਵੀ ਨੂੰ ਥਾਣਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ। ਉਸ ਸੰਬੰਧੀ ਥਾਣੇ ਐਸਓ ਸਾਹਿਬ ਦੇ ਕੋਲ, ਬਰਿੰਦਰ ਸਿੰਘ ਹੋਰ ਕੋਲ ਇੱਕ ਨਾ ਦਰਖਾਸਤ ਵੀ ਮਸੂਲ ਹੋਈ ਸੀ ਤੇ ਐਸਓ ਸਾਹਿਬ ਨੇ ਇਸ ਤੋਂ ਤੁਰੰਤ ਕਾਰਵਾਈ ਕਰਨ ਦਿਆਂ ਹੋਇਆਂ ਉਹ ਜਿਹੜੇ ਬਜ਼ੁਰਗ ਸੀ ਮੰਗਲਦਾਸ ਜੀ, ਉਹਨਾਂ ਦੇ ਬਿਆਨ ਤੇ ਪਰਚਾ ਵੀ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਜਿਨ੍ਹਾਂ ਨੇ ਜਿਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਂਹ ਵੀ ਇਹੋ ਜਿਹੀ ਕੋਈ ਕਾਰਵਾਈ ਨਾ ਕਰਨ, ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਇਸ 'ਚ ਮੈਂ ਇਹੀ ਗੱਲ ਕਹਾਂਗਾ, ਜਿਵੇਂ ਵੀਡੀਓ ਵਾਇਰਲ ਹੋਈ ਸੀ ਤੇ ਉਹ ਤੋਂ ਤੁਰੰਤ ਲਈ ਐਕਸ਼ਨ ਕੀਤਾ ਗਿਆ, ਉਹ ਤੋਂ ਤੁਰੰਤ ਲਈ ਕਾਰਵਾਈ ਕਰਦਿਆਂ ਉਹ ਜਿਹੜੇ ਉਹ ਬਜ਼ੁਰਗ ਨੂੰ ਇਨਸਾਫ ਦਵਾਇਆ ਗਿਆ।
ਬਜ਼ੁਰਗ ਦੇ ਲੱਗਦੇ ਕੀ ਸੀ ਉਹ?
ਉਹ ਗੁਆਂਢੀ ਆਂਢੀ ਗੁਆਂਢੀ ਸੀ, ਉਹਨਾਂ ਕੋਲ ਪਾਣੀ ਪੂਣੀ ਦਾ ਪੈਂਦਾ ਰੌਲਾ ਸੀ।
ਕਿੰਨੇ ਜਣਾਂ ਦੀ ਕਾਰਵਾਈ, ਕੀ ਨਾਮ ਉਹਨਾਂ ਦਾ?
ਉਹਨਾਂ ਤਿੰਨ ਬੰਦੇ ਉਹਨਾਂ ਨੇ ਲਿਖਾਏ ਸੀ ਕਿ ਤਰਸੇਮ ਕੁਮਾਰ ਸੀ ਗੁਆਂਢੀ, ਇੱਕ ਉਹਨਾਂ ਦੇ ਗੁਆਂਢੀ ਉਹਨਾਂ ਦਾ ਬੇਟਾ ਸੀ ਕਰਨ, ਤੇ ਗੁਆਂਢੀ ਹੋਰ ਇਹ ਗੁਲਸ਼ਨ ਕੁਮਾਰ ਜੀ।
ਕੀ ਕਾਰਵਾਈ ਕੀਤੀ?
ਉਹਨਾਂ ਬੰਦੀਆਂ ਧਾਰਾਵਾਂ ਦੇ ਖਿਲਾਫ ਉਹਨਾਂ ਦੇ ਐਫ I R ਦਰਜ ਕੀਤੀ ਗਈ ਹੈ ਤੇ ਉਹਨਾਂ ਦਾ ਇਸ ਤੋਂ ਇਲਾਵਾ ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ।
ਉਹ ਅਰੈਸਟ ਹੋ ਚੁੱਕੇ ਨੇ?
ਹਾਂਜੀ, ਅਰੈਸਟ ਹੋ ਚੁੱਕਿਆ ਜੀ।
ਇਸ ਬਾਰੇ।